ਹਾਂਜੀ ਸਰ, ਇਹ ਸਾਡੀ ਪਸ਼ੂਆਂ ਦੀ ਹਵੇਲੀ ਆ, ਇੱਥੇ ਡਿੱਗਿਆ।
ਕਿੰਨੇ ਕੁ ਵਜੇ ਡਿੱਗਾ?
ਇਹ ਕੋਈ ਸਵੇਰੇ 5:30 ਵਜੇ।
ਕੋਈ ਨੁਕਸਾਨ?
ਨੁਕਸਾਨ ਤੋਂ ਬਚਾਅ ਹੋ ਗਿਆ ਵਾ, ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ, ਕੋਈ ਮਾੜਾ ਮੋਟਾ ਅੱਗ ਉੱਗ ਲੱਗਣ ਕਰਕੇ ਥੋੜਾ ਬਹੁਤਾ ਹੋਇਆ।
ਹੁਣ ਆਰਮੀ ਪਹੁੰਚੀ ਹੈ, ਕੀ ਹਾਲਾਤ ਹੈ?
ਹਾਂ, ਮਿਲਟਰੀ ਆਈ ਸੀ ਪਹਿਲਾਂ, ਸਭ ਤੋਂ ਪਹਿਲਾਂ ਉਹ ਡਰੋਨ ਸਾਰਾ ਲੈ ਗਈ ਆ ਇਕੱਠਾ ਕਰਕੇ। ਮਤਲਬ ਕਿ 15 ਮਿੰਟ ਦੇ ਵਿੱਚ ਵਿੱਚ ਉਹ ਆ ਗਏ ਸੀ। ਉਹ ਸਾਰਾ ਕੁਝ ਲੈ ਗਏ ਆ। ਬਸ ਆ ਪਏ ਇਹਨਾਂ ਦੇ ਬਰੂਦ ਪਿਆ ਵਾ, ਡਿਫਿਊਜ਼ ਹੋਇਆ।
ਇਹ ਡਿਫਿਊਜ਼ ਹੈ?
ਨਾ ਨਾ, ਅਨਡਿਫਿਊਜ਼ ਹੈ, ਕੱਟ ਗਏ ਆ।
ਠੀਕ ਹੈ, ਇਹਨੂੰ ਕੱਟ ਗਏ।
ਹਾਂਜੀ।
ਠੀਕ ਹੈ, ਤੇ ਹੁਣ ਹਾਲਾਤ ਕਿੱਦਾਂ ਦੇ ਪਿੰਡ 'ਚ?
ਹਾਲਾਤ ਵੇਖਣੀ ਦੇ ਤੁਸੀਂ, ਡਰ ਦਾ ਮਾਹੌਲ ਬਣਿਆ ਸਾਰੇ।
ਉਹ ਤੇਲ ਆ ਉਹਦੇ ਵਿੱਚ, ਡੀਜ਼ਲ ਸਾਰਾ ਤੇ ਪਾਣੀ ਪਾਈਦਾ, ਅੱਗ ਡੰਗਰਾਂ ਨੂੰ ਤੁਰੀ ਜਾਂਦੀ ਸੀ।
ਇੰਜਣ ਹੀ ਕੁੜੀ ਆ।
ਡਿੱਗਦਾ ਸਾਰੀ ਟੁੱਟ ਗਿਆ ਜੀ। ਉਹ ਫਾਇਰ ਹੁੰਦੇ ਤੇ ਛਾਉਣੀ ਚੋਂ ਉਹਨਾਂ ਨੇ ਆਪ ਸੁੱਟਿਆ ਆ। ਇਹ ਤੇ ਇੱਧਰ ਧੁੱਪ ਥੋੜੀ ਡਿੱਗਦਾ ਡਿੱਗਦਾ ਇੱਥੇ ਆਣ ਕੇ ਡਿੱਗਾ ਆ। ਮੈਂ ਤਾਂ ਆਪਣੇ ਘਰ ਨੂੰ ਆਖਿਆ ਅੰਦਰ ਭੱਜੋ ਦਵਾ ਦਵ।
ਕੈਮਰਾ ਕੂਮਰਾ ਕਿੱਥੇ ਲੱਗਾ ਵਾ? ਕੈਮਰੇ ਤਬਾਹ ਹੋ ਗਏ ਆ। ਤਾਂਬੇ ਦੀਆਂ ਤਾਰਾਂ ਲੱਗੀਆਂ ਵੇਲਾ ਪੂਰੀਆਂ।
ਉਹ ਨਹੀਂ ਹੁੰਦਾ ਕੁਝ, ਉਹ ਸੁੱਟਤਾ ਨੇ।
ਹੁਣ ਇਹ ਚੋਂ ਕੀ ਨਿਕਲਣਾ?
ਆਹੋ।
ਜੀ ਸਰ, ਵਡਾਲਾ ਭਿੱਟੇਵੱਢ 'ਚ ਜੋ ਘਟਨਾ ਵਾਪਰੀ ਹੈ, ਤੁਸੀਂ ਮੌਕੇ ਤੇ ਪਹੁੰਚੇ ਜੇ, ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ, ਕੀ ਮੈਸੇਜ ਦੇਣਾ ਚਾਹੋਗੇ ਹਲਕੇ ਵਾਲਿਆਂ ਨੂੰ?
ਦੋਸਤੋ, ਯੁੱਧ ਹੈ, ਜੰਗ ਹੈ, ਠੀਕ। ਦੁਸ਼ਮਣ ਚਾਲ ਚੱਲੇ ਅਣਹੋਣੀ। ਦੁਸ਼ਮਣ ਨੇ ਜੰਗ ਦਾ ਅਨਾਉਂਸ ਕਰਨ ਤੋਂ ਪਹਿਲਾਂ ਹੀ ਕੁਝ ਹੀ ਹਰਕਤਾਂ ਸ਼ੁਰੂ ਕਰਤੀਆਂ। ਡਰੋਨ ਲੈ ਆਂਦੇ, ਮਿਜ਼ਾਈਲਸ ਸੁੱਟ ਰਿਹਾ, ਠੀਕ ਹੈ ਨਾ। ਉਹ ਸਮਝਦਾ ਕਿ ਸ਼ਾਇਦ ਇਹ ਇੰਡੀਅਨ ਲੋਕ ਘਬਰਾ ਜਾਣਗੇ। ਇਹ ਬਹੁਤ ਦਲੇਰ ਲੋਕ ਨੇ। ਮੈਂ ਇਹਨਾਂ ਲੋਕਾਂ ਨੂੰ, ਇਹ ਜਨਤਾ ਆਪਣੀ ਨੂੰ, ਮੇਰੇ ਨਾਲ ਖੜੇ ਨੇ ਸਰਪੰਚ ਸਾਹਿਬ ਖੜੇ ਨੇ, ਸਾਡੇ ਪ੍ਰਧਾਨ ਖੜੇ ਨੇ, ਇਹੀ ਕਹਿਣਾ ਆ ਵੀ ਪ੍ਰਚਾਰ ਕਰਨਾ ਵੀ ਘਬਰਾਉਣਾ ਨਹੀਂ, ਡਰਨਾ ਨਹੀਂ, ਕਿਉਂਕਿ ਬੱਚਿਆਂ 'ਚ ਸਹਿਮ ਨਾ ਪੈਦਾ ਹੋਵੇ ਜਾਂ ਕੁਝ ਲੋਕਾਂ ਵਿੱਚ ਲੇਡੀਜ਼ ਨੇ ਸਹਿਮ ਨਾ ਪੈਦਾ ਹੋਵੇ। ਹੌਸਲੇ ਉੱਚੇ ਰੱਖੋ, ਬੁਲੰਦ ਰੱਖਣੇ ਆ ਹੌਸਲੇ। ਕਿਸੇ ਤਰ੍ਹਾਂ ਵੀ ਆਪਾਂ ਹੌਸਲੇ ਨਹੀਂ ਥੱਲੇ ਲਾਉਣੇ, ਮਨੋਬਲ ਨੂੰ ਉੱਚਾ ਰੱਖਣਾ। ਇਸੋ ਕਹਿਣਾ ਆ, ਘਬਰਾਉਣਾ ਨਹੀਂ, ਕਿਉਂਕਿ ਦੁਸ਼ਮਣ ਹੈ ਕੋਈ, ਚੱਲਦੇ ਰਹਿੰਦੇ ਹੁੰਦੇ, ਦੁਸ਼ਮਣ ਦਾ ਕੰਮ ਹੈ ਇਹੀ ਕੰਮ ਚੱਲਣਾ।
ਰਾਤ ਤੋਂ ਜਿਸ ਤਰੀਕੇ ਡਰੋਨ ਮੂਵਮੈਂਟ ਦੇਖੀਆਂ ਗਈਆਂ ਸੀ ਹਲਕੇ ਦੇ ਵਿੱਚ, ਲੋਕਾਂ 'ਚ ਕਾਫੀ ਸਹਿਮ ਦਾ ਮਾਹੌਲ ਸੀ ਤੇ ਹੁਣ ਜੋ Amritsar ਦੇ ਵਡਾਲਾ ਪਿੰਡ ਦੇ ਵਿੱਚ ਹੀ ਇਹ ਘਟਨਾ ਵਾਪਰੀ ਹੈ। ਸਵੇਰੇ ਹਾਲਾਂਕਿ ਆਰਮੀ ਦੇ ਅਧਿਕਾਰੀ ਆ ਗਏ ਸੀ, ਉਹਨਾਂ ਵੱਲੋਂ ਜੋ ਬਾਕੀ ਮਟੀਰੀਅਲ ਸੀ ਉਹ ਆਪਣੇ ਕਬਜ਼ੇ 'ਚ ਲੈ ਲਿੱਤਾ ਗਿਆ, ਲੇਕਿਨ ਹਜੇ ਵੀ ਕੁਝ ਪਾਰਟਸ ਜਿਹੜੇ ਆ ਡਰੋਨ ਦੇ ਉਹ ਇੱਥੇ ਪਏ ਆ।
ਇਹ ਹੋਏਗੀ ਜੀ, ਕਿਉਂਕਿ MIA ਵਾਲੇ ਜਾਣਦੇ, ਜਿਹੜੀ ਮਿਲਟਰੀ ਇੰਟੈਲੀਜੈਂਸ ਹੈ ਉਹਨੂੰ ਪਤਾ ਇਹ ਲਾਈਵ ਹੈ, ਇਹਦੇ 'ਚ ਕੁਝ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਉਹਨਾਂ ਦਾ ਕੰਮ ਆ, ਅਸਾਂ ਉਹਨਾਂ ਦਾ ਹੁਕਮ ਮੰਨਣਾ। ਜੇ ਉਹ ਕਹਿੰਦੇ ਪਿੱਛੇ ਰਹੋ ਤੇ ਪਿੱਛੇ ਰਹਿਣਾ, ਠੀਕ ਹੈ ਨਾ।
ਜੇ ਚਾਹੇ ਕਿੰਨਾ ਵੀ ਉਹਦਾ ਖੋਲ ਡਿੱਗਦਾ ਥੱਲੇ, ਉਹ ਉਹਨਾਂ ਚੁੱਕ ਕੇ ਲੈ ਜਾਣਾ ਵਾ। ਜੇ ਉਹਦੇ ਵਿੱਚ ਕੋਈ ਲਾਈਵ ਚੀਜ਼ ਹੈਗੀ ਆ, ਭਿਆਨਕ ਚੀਜ਼ ਹੈਗੀ ਆ, ਤੇ ਉਹਨਾਂ ਇੱਥੇ ਡਿਫਿਊਜ਼ ਕਰ ਦੇਣਾ, ਕਰਨਗੇ ਆਰਮੀ ਵਾਲੇ। ਸਾਨੂੰ ਨਹੀਂ ਖਤਰਾ ਮੁੱਲ ਲੈਣਾ ਕਿ ਅਸੀਂ ਨਹੀਂ ਜਾ ਕੇ ਉੱਥੇ ਐਂ ਮਤਲਬ ਫੋਟੋ ਖਿਚਾਈਏ ਲਾਗੇ ਹੋ ਕੇ, ਟੇਢੇ ਹੋ ਕੇ, ਸਮਝ ਗਏ ਨਾ? ਤੁਸੀਂ ਵੀ ਆਪਣੀ ਜੋ ਜੋ ਕੋਸ਼ਿਸ਼ਾਂ ਮਿਹਨਤ ਕਰ ਰਹੇ ਹੋ, ਲੋਕਾਂ ਦਾ ਸਹਿਮ ਦੂਰ ਕਰਨ ਵਾਸਤੇ ਹੀ ਕਰ ਰਹੇ ਹੋ। ਤੇ ਮੈਂ ਵੀ ਇਹੋ ਕਹਿੰਦਾ ਕਿ ਬੁਲੰਦ ਹੌਸਲੇ, ਚੜ੍ਹਦੀ ਕਲਾ, ਘਬਰਾਹਟ 'ਚ ਨਹੀਂ ਆਉਣਾ, ਮਨੋਬਲ ਨਹੀਂ ਡਿੱਗਣੇ ਚਾਹੀਦੇ। ਲੜਾਈ ਆ, ਲੜਨੀ ਆ, ਆਪਾਂ ਫੌਜ ਦੇ ਨਾਲ ਰਹਿਣਾ, ਆਪਾਂ ਪ੍ਰਸ਼ਾਸਨ ਦੇ ਨਾਲ ਰਹਿਣਾ। ਨਾਲ ਰਹਿਣ ਤੋਂ ਮਤਲਬ ਹੈ ਵੀ ਜੋ ਉਹਨਾਂ ਦੇ ਹੁਕਮ ਹੈ, ਜੋ ਕਹਿੰਦੀ ਹੈ, ਉਹ ਚੀਜ਼ਾਂ ਮੰਨਣੀਆਂ।